ਵੀ ਸਾਡੇ ਪਿੰਡ 'ਚ ਅੱਗ ਬਿਲਕੁਲ ਵੀ ਨਹੀਂ ਲੱਗੀ। ਤੇ ਸਾਡੇ ਪਿੰਡ ਕੁਛ ਤਾਂ ਗੱਠਾਂ ਬਣਾਈਆਂ ਹੋਈਆਂ ਜੀ, ਆਹ ਜੀ ਕੁਛ ਸੁਪਰ ਸੀਡਰਾਂ ਵਜਾਉਂਦੇ ਹੈਗਾ। ਪਹਿਲਾਂ ਤਾਂ ਹੈਪੀ ਸੀਡਰ ਜੀ ਉਹ ਕਾਮਯਾਬ ਨਹੀਂ ਹੋਈ, ਉਹ 'ਚ ਸੁੰਡੀ ਪੈ ਜਾਂਦੀ ਸੀਗੀ। ਤੇ ਐਤਕੀ ਜ਼ਿਆਦਾਤਰ ਲੋਕਾਂ ਨੇ ਸੁਪਰ ਸੀਡਰ ਨਾਲ ਵਜਾਈ ਆ। ਉਹ ਗੰਢਾਂ ਦੀ ਸਾਨੂੰ ਸਮੱਸਿਆ ਇਹ ਆਉਂਦੀ ਆ ਜੀ, ਇਹ ਬਣਾ ਕੋਈ ਗੰਢਾ ਚੁੱਕਣ ਤੇ ਪ੍ਰੋਬਲਮ ਆਉਂਦੀ ਆ ਜੀ, ਛੇਤੀ ਚੁੱਕ ਕੇ ਲੈ ਕੇ ਜਾਂਦੇ ਗੰਢਾ ਇਹ। ਜੇ ਹਰ ਇੱਕ ਪਿੰਡ, ਅਸਲ ਵਿੱਚ ਤਾਂ ਹਰ ਇੱਕ ਪਿੰਡ, ਪੰਜਾਂ ਸੱਤਾਂ ਪਿੰਡਾਂ ਨੂੰ ਇੱਕ ਮਿਲਿਆ ਵਾ ਜੀ ਇਹ ਮਸ਼ੀਨ ਜੀ, ਇੱਕ ਹੀ ਆ। ਪਰ ਜੇ ਹਰ ਇੱਕ ਪਿੰਡ ਸੁਸਾਇਟੀ ਨੂੰ ਦਿੱਤੀ ਜਾਵੇ ਇੱਕ ਇਹ, ਤੇ ਬਹੁਤ ਵਧੀਆ ਗੱਲ ਹੋਵੇ ਜੀ। ਪਰ ਇਹ ਘੱਟੋ ਘੱਟ ਇੱਕ ਪਿੰਡ ਨੂੰ ਇੱਕ ਦੇਣੀ ਚਾਹੀਦੀ ਹੈ, ਫੇਰ ਸਾਰੇ ਪਿੰਡ ਦੀ ਅੱਗ ਚੁੱਕੀ ਜਾ ਸਕਦੀ ਹੈ ਜੀ। ਨਾਲ ਚੁੱਕਣ ਦੀ ਪ੍ਰੋਬਲਮ, ਦੋ ਟਰਾਲੀਆਂ ਹੁਣ ਘੱਟੋ ਘੱਟ ਚੁੱਕਣਾ ਇੱਕ ਹੀ ਹੁੰਦੀ ਹੈ ਜੀ ਇਹ। ਤੇ ਵਾਰੀ ਨਾਲ ਦੀ ਨਾਲ ਚੁੱਕੀ ਜਾਵੇ, ਕਿਉਂਕਿ ਜਦੋਂ ਵੀ ਚੁੱਕਦੇ ਆ ਉਦੋਂ ਵੱਤ ਚੜ੍ਹ ਜਾਂਦੀ ਹੈ ਜੀ, ਪੈਲੀ ਵੱਤ ਚੜ੍ਹ ਜਾਂਦੀ ਹੈ ਜੀ। ਫਿਰ ਇਹ ਸਮੱਸਿਆ ਆਉਂਦੀ ਹੈ ਗੰਢਾ ਚੁੱਕਣ 'ਚ ਜੀ ਇਹ।
ਸਰਪੰਚ ਸਾਹਿਬ, ਆਮ ਤੌਰ ਤੇ ਦੇਖ ਰਹੇ ਹਾਂ ਕਿ ਲੋਕਾਂ ਦੇ ਵਿੱਚ ਕਾਫੀ ਜਾਗਰੂਕਤਾ ਆ ਰਹੀ ਹੈ ਇਸ ਬਾਰੇ।
ਹਾਂਜੀ, ਬਹੁਤ ਜ਼ਿਆਦਾ, ਅੱਗੇ ਨਾਲੋਂ ਬਹੁਤ ਘੱਟ ਆਇਆ ਵੀ ਕੋਈ ਅੱਗ ਵਿਰਲਾ ਹੀ ਕੋਈ ਪੀ ਅੱਖ ਨਾਲ ਲਾਉਂਦਾ ਹੋਵੇ ਤਾਂ, ਨਹੀਂ ਤੇ ਬਹੁਤ ਘੱਟ ਲੱਗੀ ਹੈ ਜੀ ਐਤਕੀ ਅੱਗ। ਤੇ ਪ੍ਰਸ਼ਾਸਨ ਵੱਲੋਂ ਬੇਨਤੀ ਹੈ ਵੀ ਉਹਨਾਂ ਨੇ ਸਾਡਾ ਪੂਰਾ ਸਹਿਯੋਗ ਦਿੱਤਾ ਜੀ। ਪ੍ਰਸ਼ਾਸਨ ਨੇ ਵੀ, ਸਾਡੇ SHO ਵੀ ਆਉਂਦੇ ਰਹੇ ਆ, ADC ਵੀ ਆ ਕੇ ਗਏ ਆ ਜੀ। ਸਾਰਿਆਂ ਨੂੰ ਸਾਨੂੰ ਇਹ ਵੀ ਕਿਹਾ ਤੁਹਾਨੂੰ ਗਾਂਹ ਨੂੰ ਵੀ ਉਪਲਬਧ ਕਰਾਵਾਂਗੇ ਮਸ਼ੀਨਾਂ ਜੀ। ਇਹ ਜਿਹੜਾ ਸੁਪਰ ਸੀਡਰ ਆ ਜੀ, ਇਹ ਥੋੜ੍ਹਾ ਇੰਨੀ ਸਮੱਸਿਆ ਆਉਂਦੀ ਹੈ, ਹਰ ਇੱਕ ਕੋਈ ਮਹਿੰਗਾ ਸੰਦ ਖਰੀਦ ਨਹੀਂ ਸਕਦਾ। ਘੱਟੋ ਘੱਟ ਜੇ ਵਾਹੀ ਵੀ ਆ, ਉਹ ਘੱਟੋ ਘੱਟ 2500 ਰੁਪਇਆ ਇੱਕ ਕਿੱਲੇ ਦਾ ਲੈਂਦੇ ਆ। ਹਰ ਇੱਕ ਗਰੀਬ ਕਿਸਾਨ ਕਿੱਲੇ 2 ਕਿੱਲੋ ਵਾਲਾ, ਕਿੱਲੇ 2 ਕਿੱਲੇ ਵਾਲਾ ਨਹੀਂ ਆਪਾਂ ਇੰਨਾ ਕਰ ਸਕਦਾ ਜੀ। ਹਾਂਜੀ।
ਪੂਰੇ ਇਲਾਕੇ ਦੇ ਵਿੱਚ ਦੇਖਿਆ ਕਿ ਬਹੁਤ ਘੱਟ ਜਿਹੜੀ ਅੱਗ ਲਗਾਈ ਗਈ ਹੈ, ਕੀ ਕਹਿਣਾ ਚਾਹੋਗੇ?
ਇਹ ਗੱਲ ਇਹ ਹੈ ਵੀ ਦੀਆਂ ਹਦਾਇਤਾਂ ਤੇ ਮਾਨਯੋਗ SP ਸਾਹਿਬ ਮੋਗਾ ਸ਼੍ਰੀ ਅਜੇ ਗਾਂਧੀ ਜੀ IPS ਔਰ DSP Nihal Singh ਵਾਲਾ ਸ਼੍ਰੀ ਅਨਵਰ ਅਲੀ ਜੀ ਦੀ ਇਹ ਹਦਾਇਤ ਸੀਗੀ ਕਿ ਆ ਪਰਾਲੀ ਦੇ ਸੀਜ਼ਨ ਦੌਰਾਨ ਵਾਤਾਵਰਨ ਨੂੰ ਸ਼ੁੱਧ ਰੱਖਣ ਦੇ ਵਾਸਤੇ ਜਿਹੜਾ ਮਾਨਯੋਗ ਸੁਪਰੀਮ ਕੋਰਟ ਵੱਲੋਂ ਹਦਾਇਤ ਹੋਈ ਹੈ ਕਿ ਜਿਹੜੀ ਪਰਾਲੀ ਹੈ, ਇਹਦੀ ਜਿੰਨਾ ਵੀ ਇਹਦੀ ਰਹਿੰਦ ਖੂੰਹਦ ਹੈ ਜਾਂ ਝੋਨੇ ਦਾ ਜੋ ਵੀ ਹੈਗਾ ਹੈ, ਇਹਨੂੰ ਤੁਸੀਂ ਪ੍ਰੋਪਰ ਤਰੀਕੇ ਨਾਲ ਪੰਚਾਇਤਾਂ ਦੇ ਵਿੱਚ ਜਾ ਕੇ ਲਾਮਬੰਦ ਕਰੋ ਤੇ ਸਮਝਾਓ ਕਿ ਅੱਗ ਨਾਲ ਜਿਹੜਾ ਹੈਗਾ ਵਾਤਾਵਰਨ ਖਰਾਬ ਹੁੰਦਾ ਹੈ, ਹਵਾ ਦੂਸ਼ਿਤ ਹੁੰਦੀ ਹੈ, ਜਿਹਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ ਨੇ। ਉਸ ਦੇ ਨਾਲ ਹੀ ਜਿਹੜਾ ਧਰਤੀ ਦਾ ਉਪਜਾਊ ਤੱਤ ਹੈ, ਉਹਨੂੰ ਵੀ ਸੇਕ ਲੱਗਦਾ ਹੈ। ਸੋ ਮੈਂ ਧੰਨਵਾਦ ਕਰਨਾ ਚਾਹੁੰਦਾ ਥਾਣਾ ਨਿਹਾਲ ਸਿੰਘ ਵਾਲਾ ਦੇ ਵਿੱਚ ਪਿੰਡ ਖੋਟੇ ਹੈ, ਮੌਜੂਦਾ ਸਰਪੰਚ ਨੇ, ਪੰਚਾਇਤ ਹੈ, ਬਾਈ ਜੀ ਹੁਣੀ ਨੇ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਦੇਖੋ, ਪਿੰਡ ਦੇ ਵਿੱਚ ਇੱਕ ਬੰਦੇ ਨੂੰ ਨਾਲ ਤੋਰਨਾ ਬਹੁਤ ਔਖਾ ਹੁੰਦਾ, ਪਰ ਇਹਨਾਂ ਨੇ ਬੜੀ ਮਿਹਨਤ ਦੇ ਨਾਲ ਸਾਡਾ ਸਾਥ ਦਿੱਤਾ ਹੈ। ਅਸੀਂ ਕੱਲ੍ਹ ਮਾਨਯੋਗ SDM ਸਾਹਿਬ, ADC ਸਾਹਿਬ ਵੀ ਆਏ ਸਨ ਔਰ ਮੈਂ ਵੀ ਦੋ ਟਾਈਮ ਇੱਥੇ ਇਹਨਾਂ ਕੋਲ ਗੇੜਾ ਮਾਰਦਾ ਰਿਹਾ। ਇਹਨਾਂ ਨੇ ਪਿੰਡ ਦੀ ਤੁਸੀਂ ਵੇਖ ਲਓ ਸਾਰੇ ਪਾਸੇ ਕਿ ਤਕਰੀਬਨ ਇਹਨਾਂ ਨੇ ਗੱਠਾਂ ਬਣਾ ਦਿੱਤੀਆਂ ਨੇ। ਇੱਕ ਜਿਹੜੀ ਇਹਨਾਂ ਨੇ ਸਮੱਸਿਆ ਜ਼ਾਹਰ ਕੀਤੀ ਹੈ, ਉਹ ਮੈਂ ਵੀ ਆਪਣੇ ਵਿਭਾਗ ਵੱਲੋਂ ਜਾਂ ਮਾਨਯੋਗ SDM ਸਾਹਿਬ ਨੂੰ ਰਿਕੁਐਸਟ ਕਰਾਂਗੇ ਕਿ ਜਿਹੜਾ ਸੁਪਰ ਸੀਡਰ ਹੈ, ਇਹ ਬਹੁਤ ਜ਼ਿਆਦਾ ਕੀਮਤੀ ਹੈ। ਕਰੀਬ ਕਿੰਨੇ ਕੁ ਦੀ ਹੈ?
ਇਹ 1.5 ਲੱਖ ਦਾ ਹੁੰਦਾ ਜੀ ਘੱਟੋ ਘੱਟ।
1.5, 2 ਲੱਖ ਦਾ ਇਹ ਤੇ ਹਰ ਇੱਕ ਕਿਸਾਨ ਇਹਨੂੰ ਖਰੀਦਣ ਵਿੱਚ ਮੁਸ਼ਕਲ ਪੇਸ਼ ਆਉਂਦੀ ਹੈ।
1.5, 2 ਲੱਖ ਦਾ ਜੀ।
ਸੋ ਸੁਪਰ ਸੀਡਰ ਹੈ, ਉਹ ਇਸ ਤਰੀਕੇ ਨਾਲ ਹੋ ਜਾਏ, ਕੋਈ ਸੁਸਾਇਟੀ ਦੇ ਵਿੱਚ ਆ ਜਾਵੇ ਕਿ ਇੱਕ ਪਿੰਡ ਦੇ ਜਿਹੜੇ ਕਿਸਾਨ ਨੇ, ਉਹਨਾਂ ਨੂੰ ਵਾਰੀ ਸੈੱਟ ਉਹਦਾ ਜਿਹੜਾ ਇਸਤੇਮਾਲ ਕਰ ਸਕਣ। ਤੇ ਮੈਂ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਪ੍ਰਸ਼ਾਸਨ ਦਾ ਸਾਥ ਦਿੱਤਾ ਹੈ ਤੇ ਭਵਿੱਖ ਵਿੱਚ ਵੀ ਜਿਹੜਾ ਹੈਗਾ ਹੈ ਪੁਲਿਸ ਤੇ ਪਬਲਿਕ ਦਾ ਜਿਹੜਾ ਤਾਲਮੇਲ ਹੈ, ਉਹ ਇਸੇ ਤਰ੍ਹਾਂ ਹੀ ਬਣਿਆ ਰਹੇਗਾ। ਸਾਰੀਆਂ ਸਮੱਸਿਆਵਾਂ ਨੇ ਜਿਹੜੀਆਂ ਅਸੀਂ ਰਲ ਮਿਲ ਕੇ ਹੱਲ ਕਰ ਲਵਾਂਗੇ।
ਬਹੁਤ ਧੰਨਵਾਦ।